ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰੀਕੇ ਨਾਲ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਹੋ ਰਿਹਾ ਹੈ, ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਜਿਸ ਤਰ੍ਹਾਂ ਦੇ ਪਿੰਡਾਂ ਦੇ ਵਿੱਚ ਹੁਣ ਵੱਡੇ ਵੱਡੇ ਬੋਰਡ ਲੱਗਣੇ ਸ਼ੁਰੂ ਹੋ ਗਏ ਕਿ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਸਾਡੇ ਪਿੰਡ 'ਚ ਨਾ ਵੜੇ, ਸ਼ਾਇਦ ਇਸ ਗੱਲ ਨੂੰ ਭਾਂਪਦੇ ਹੋਏ ਕਿ ਵਿਰੋਧ ਤਾਂ ਹੋਰ ਵਧੇਗਾ, ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਮੈਂਬਰ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ, ਜਿਨ੍ਹਾਂ ਨੇ ਸਲਾਹ ਦਿੱਤੀ ਹੈ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਕਿਸਾਨਾਂ ਨਾਲ ਸਲਾਹ ਤਾਂ ਕਰ ਲਓ, ਦੇਖ ਲਓ ਤੁਸੀਂ। ਇਹਦਾ ਮਤਲਬ ਦੋ ਨੇ ਜਿਹੜੇ ਮੈਂ ਇਸ ਵੀਡੀਓ 'ਚ ਗੱਲ ਕਰਨੀ ਹੈ। ਇਹ ਉਹਨਾਂ ਦਾ ਬਿਆਨ ਜਿਹੜਾ ਪਹਿਲਾ ਬਿਆਨ ਆਪਣੀ ਪਾਰਟੀ ਦੇ ਉੱਤੇ ਸਵਾਲ ਖੜ੍ਹੇ ਕਰਨ ਵਾਲਾ, ਕਿਉਂਕਿ ਹੁਣ ਤੱਕ ਤਾਂ ਦਿੱਲੀ ਵਾਲੇ ਹੀ ਕਹਿ ਰਹੇ ਸੀ ਨਾ ਕਿ ਕਿਸਾਨਾਂ ਕੋਲ ਜਾਓ, ਉਹਨਾਂ ਨੂੰ ਸਮਝਾਓ। ਇਹ ਹੁਣ ਸਮਝਾ ਰਿਹਾ ਆਪਣੀ ਲੀਡਰਸ਼ਿਪ ਨੂੰ। ਇਹ ਆਪਣੇ ਤੌਰ ਤੇ ਕਰ ਰਿਹਾ ਜਾਂ ਫਿਰ ਪਾਰਟੀ ਯੂ ਟਰਨ ਲੈਣ ਲਈ ਕੋਈ ਰਸਤਾ ਲੱਭ ਰਹੀ ਹੈ ਕਿ ਠੀਕ ਹੈ ਕਿ ਮਾਹੌਲ ਹੋ ਗਿਆ ਖਰਾਬ, ਗ੍ਰਾਫ ਪਾਰਟੀ ਦਾ ਥੱਲੇ ਜਾ ਰਿਹਾ ਹੈ ਤੇ ਆਪਾਂ ਕਿਵੇਂ ਬਚੀਏ, ਇਸ ਤਰ੍ਹਾਂ ਦਾ ਕਹੋ ਮਾਹੌਲ ਬਣ ਰਿਹਾ ਕਿ ਠੀਕ ਹੈ ਮਾਲਵਿੰਦਰ ਕੰਗ ਨੂੰ ਕਹੋ ਕਿ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋ ਤੇ ਫਿਰ ਦੇਖਦੇ ਹਾਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਾਂਗੇ ਤੇ ਉਹ ਕਹਿ ਦੇਣਗੀਆਂ ਜੀ ਅਸੀਂ ਤਾਂ, ਉਹ ਤਾਂ ਕਿੱਥੇ ਚਾਹੁੰਦੀਆਂ ਨੇ, ਚਲੋ ਕਿਸਾਨ ਜਿਹੜਾ ਹੈ ਇਹ ਸਰਕਾਰ ਐਜੀਟੇਸ਼ਨ ਨੂੰ ਦੇਖਦੇ ਹੋਏ ਵਾਪਸ ਲੈ ਲੂ। ਦੇਖੋ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਲੈਂਡ ਪੂਲਿੰਗ ਨੀਤੀ ਤੇ ਜਿਸ ਤਰ੍ਹਾਂ ਦਾ ਵਿਰੋਧ ਹੁਣ ਹੋਣ ਜਾ ਰਿਹਾ ਹੈ, ਬਹੁਤ ਮੁਸ਼ਕਲ ਹੋਏਗਾ ਇਹਨਾਂ ਦਾ ਇਸ ਦਾ ਸਾਹਮਣਾ ਕਰਨਾ। ਉਹਦੇ ਦੋ ਕਾਰਨ ਨੇ, ਕਿਉਂਕਿ ਦਿਲੋਂ ਤਾਂ ਇਹ ਚਾਹੁੰਦੇ ਨਹੀਂ, ਕੋਈ ਵੀ ਨਹੀਂ ਚਾਹੁੰਦਾ, ਦਿੱਲੀ ਵਾਲੇ ਚਾਹੁੰਦੇ ਨੇ ਸਿਰਫ। ਇਹ ਮਨਸੂਬਾ ਦਿੱਲੀ ਵਾਲਿਆਂ ਦਾ ਹੈ, ਨਾ ਭਗਵੰਤ ਮਾਨ ਦਾ, ਨਾ ਹੀ ਉਹਨਾਂ ਦੇ ਲੀਡਰਾਂ ਦਾ ਜਿਹੜੇ ਐਮ ਐਲ ਏ ਨੇ। ਇਸ ਕਰਕੇ ਜੋ ਬਾਤ ਦਿਲ ਸੇ ਨਿਕਲਤੀ ਹੈ ਵਹੀ ਅਸਰ ਰੱਖਤੀ ਹੈ, ਪਰ ਨਹੀਂ ਮਗਰ ਤਾਕਤੇ ਪ੍ਰਵਾਜ਼ ਰੱਖਤੀ ਹੈ। ਤੇ ਕਿਸਾਨਾਂ ਦੀ ਗੱਲ ਦਿਲੋਂ ਨਿਕਲ ਰਹੀ ਹੈ ਕਿਉਂਕਿ ਉਜਾੜਾ ਉਹਨਾਂ ਦਾ ਹੋਣਾ, ਡਰ ਉਹਨਾਂ ਨੂੰ ਹੈ। ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਹੈ ਕਿ ਯੂ ਟਰਨ ਲਏਗੀ ਸਰਕਾਰ ਜਾਂ ਕੀ ਹੋਏਗਾ, ਕਿਸ ਪਾਸੇ ਨੂੰ ਜਾ ਰਿਹਾ ਮਾਹੌਲ, ਕਿਉਂ, ਕਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਆਪਾਂ ਸਰਵੇ ਕਰੀਏ, ਕਿਸ ਕਿਸਮ ਦਾ ਸਰਵੇ, ਕਿ ਇੱਕ ਤਾਂ ਪਹਿਲੇ ਜਿਹੜੇ ਬਣੇ ਹੋਏ ਫਲੈਟ ਨੇ, ਪਲਾਟ ਨੇ, ਕੀ ਉਹਨਾਂ ਦੀ ਆਕੂਪੈਂਸੀ ਹੋ ਗਈ, ਲੋਕ ਉੱਥੇ ਬਸਣ ਲੱਗ ਗਏ। ਦੂਜਾ ਸਰਵੇ, ਜਿਨ੍ਹਾਂ ਤੋਂ ਜ਼ਮੀਨਾਂ ਲਈਆਂ ਗਈਆਂ ਸੀ ਪਹਿਲਾਂ, ਉਹ ਕੀ ਕਰ ਰਹੇ ਨੇ ਲੋਕ, ਉਹਨਾਂ ਦੀ ਹਾਲਤ ਕੀ ਹੈ। ਇਹ ਦੋਨੇ ਗੱਲਾਂ ਬਹੁਤ ਜ਼ਰੂਰੀ ਨੇ, ਇਸ ਵੀਡੀਓ 'ਚ ਇਹੀ ਕਰਨੀਆਂ ਨੇ ਆਪਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ, ਉਹ ਪਲੀਜ਼ ਕਰ ਲਵੋ।
ਹੁਣ ਗੱਲ ਕਿਉਂ ਡਰ ਪੈਦਾ ਹੋ ਰਿਹਾ ਹੈ, ਪਹਿਲਾਂ ਤਾਂ ਇੱਥੇ ਹੀ ਕਰ ਲਈਏ ਜੀ ਗੱਲ। ਦੇਖੋ, ਮਲਕ ਹੈ ਇੱਕ ਪਿੰਡ, ਮਲਕ, ਅਲੀਗੜ੍ਹ ਤੇ ਪੌਨਾ, ਇਹ ਜਗਰਾਉਂ ਦੇ ਲਾਗੇ ਦੇ ਪਿੰਡ ਨੇ। ਇਹਨਾਂ ਦੇ ਬੋਰਡ ਮੈਂ ਦੇਖਿਆ, ਇਹਨਾਂ ਨੇ ਤਾਂ ਬਹੁਤ ਸਹੀ ਬੋਰਡ ਲਾਇਆ। ਕਈ ਬੋਰਡ ਤਾਂ ਇਦੋਂ ਵੀ ਜਿਹੜੇ ਤਿੱਖੀ ਲੈਂਗੁਏਜ ਵਾਲੇ ਨੇ। ਇਹਨਾਂ ਨੇ ਤਾਂ ਇਹ ਬੋਰਡ ਲਾਇਆ ਕਿ ਆਮ ਆਦਮੀ ਦੇ ਪੀਟਰ ਜਿਹੜੇ ਲੀਡਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਸਾਡੇ ਪਿੰਡ 'ਚ ਵੜਨ ਤੇ ਉਹਨਾਂ ਤੇ ਮਨਾਹੀ ਹੈ। ਇਹ ਤਾਂ ਬਹੁਤ ਸਪਸ਼ਟ ਜਿਹਾ ਬੋਰਡ ਹੈ, ਲੇਕਿਨ ਇਹਦੇ ਅਰਥ ਬੜੇ ਡੂੰਘੇ ਨੇ। ਜਿਹੜੇ ਦੂਜੇ ਬੋਰਡ ਨੇ ਜੀ ਉਹ ਨਹੀਂ ਹੈ, ਉਹ ਨਹੀਂ, ਮੈਂ ਉਹ ਨਹੀਂ ਕਹਿ ਸਕਦਾ, ਇਹੋ ਜਿਹੇ ਵੀ ਲੋਕ ਚੱਕੀ ਫਿਰਦੇ। ਲੋਕ ਬਹੁਤ ਗਰਮ ਨੇ, ਆਮ ਆਦਮੀ ਪਾਰਟੀ ਨੂੰ ਸਮਝ ਲੈਣਾ ਚਾਹੀਦਾ, ਕਿਉਂਕਿ ਉਜਾੜਾ ਜਿਹੜਾ ਹੈ ਨਾ ਬਹੁਤ ਵੱਡੀ ਪੱਧਰ 'ਤੇ ਹੋਣਾ ਅਤੇ ਜੇ ਵੱਡੀ ਪੱਧਰ 'ਤੇ ਉਜਾੜਾ ਹੋਣਾ, ਕਿਸਾਨਾਂ ਮਜ਼ਦੂਰਾਂ ਜਿਹੜੇ ਸਰਦਾਰ ਸੀ ਉਹਨਾਂ ਨੂੰ ਕੀ ਬਣਾ ਕੇ ਰੱਖ ਦੇਣਾ ਇਸ ਨੀਤੀ ਨੇ, ਇਹ ਵੀ ਕਦੇ ਸੋਚਿਆ? ਤੋ ਇਹ ਸਾਰੀ ਗੱਲਬਾਤ ਜਿਹੜੀ ਹੈ ਆਪਣੇ ਆਪ ਦੇ ਵਿੱਚ ਜਿਹੜੇ ਸਿਆਣੇ ਲੀਡਰ ਨੇ ਉਹ ਭਾਂਪ ਰਹੇ ਨੇ, ਲੇਕਿਨ ਮਜਬੂਰ ਕੀਤਾ ਜਾ ਰਿਹਾ ਕਿ ਜਾਓ ਤੁਸੀਂ ਕਹੋ ਲੋਕਾਂ ਨੂੰ, ਜਾ ਕੇ ਦੇਖੋ ਤਾਂ ਸਹੀ ਹੁਣ ਪਿੰਡਾਂ 'ਚ ਕਿਸ ਤਰ੍ਹਾਂ ਦੀ ਤਿਆਰੀ ਹੋ ਰਹੀ ਹੈ। ਕਿਸਾਨ ਜਥੇਬੰਦੀਆਂ ਆਪਦੀ ਜਿਹੜੇ ਲੀਡਰਾਂ ਨੂੰ ਕਹਿ ਤਾ ਕਿ ਤੁਸੀਂ ਤਿਆਰੀ ਕਰੋ, ਤੁਸੀਂ ਜਾ ਕੇ ਲੋਕਾਂ ਨੂੰ ਸਮਝਾਓ ਵੀ ਕਹਾਣੀ ਕੀ ਹੈ। ਥਾਂ ਥਾਂ 'ਤੇ ਲੋਕ ਜਿਹੜੇ ਜਥੇਬੰਦੀਆਂ ਨੇ ਉਹ ਸਮਝਾ ਰਹੀਆਂ ਨੇ ਆਪਦੇ ਆਪਦੇ ਏਰੀਏ ਦੇ ਪਿੰਡਾਂ ਨੂੰ। ਜੇ ਮੈਂ ਕਹਾਂ ਹੁਣ ਦੇਖ ਲਓ ਤੁਸੀਂ, ਅੱਜ ਜਿਵੇਂ ਉਹਦਾ ਸ਼੍ਰੋਮਣੀ ਅਕਾਲੀ ਦਲ ਦਾ ਕਿਸਾਨਾਂ ਦਾ ਵਿੰਗ ਹੈ, ਸਿਆਸੀ ਪਾਰਟੀਆਂ ਵੀ ਜਿਹੜੀਆਂ ਨੇ ਉਹ ਵੀ ਇਹ ਕੰਮ ਕਰ ਰਹੀਆਂ ਨੇ। ਉਹਨਾਂ ਨੇ ਚਾਰ ਅਗਸਤ ਨੂੰ ਬਠਿੰਡੇ 'ਚ ਰੱਖੇ ਆ, ਮਾਲਵੇ ਦੇ ਸਾਰੇ ਕਿਸਾਨ ਕਹਿੰਦੇ ਅਸੀਂ ਵੱਡਾ ਇਕੱਠ ਕਰਨਾ। ਮੈਂ ਉੱਥੇ ਹੀ ਦੇਖ ਰਿਹਾ ਸੀ ਕਿਉਂਕਿ ਬਠਿੰਡੇ ਦੇ ਵੀ ਪਿੰਡ ਆਉਂਦੇ ਨੇ। ਉਗਰਾਹਾਂ ਗਰੁੱਪ ਦਾ ਉੱਥੇ ਸੂਬਾ ਸਕੱਤਰ ਹੈ ਸ਼ਿੰਗਾਰਾ ਸਿੰਘ ਮਾਨ, ਉਹ ਵੀ ਕਹਿ ਰਿਹਾ, ਕਹਿੰਦੇ ਸਾਡੇ ਪਿੰਡ ਜਿਹੜੀ ਜੋਧਪੁਰ, ਰਮਾਣਾ, ਝੁੱਟੀ ਪੱਤੀ, ਨਰੂਆਣਾ ਅੱਠ ਸੌ ਪੰਜਾਹ ਏਕੜ ਹੈ, ਕਹਿੰਦੇ ਅਸੀਂ ਤਾਂ ਉੱਧਰ ਤਿਆਰੀ ਕਰ ਰਹੇ, ਆ ਕੇ ਦੇਖਣ। ਜਗਰਾਉਂ ਵਾਲੇ ਵੀ ਕੱਲ੍ਹ ਇਕੱਠ ਕਰੀ ਬੈਠੇ ਸੀ। ਉੱਧਰੋਂ ਸਾਰੇ ਕਿਸਾਨ ਜਥੇਬੰਦੀਆਂ, ਸਾਰੇ ਜਿਹੜੇ ਲੀਡਰ, ਉਹਨੂੰ ਮਿਲਿਆ ਚਰਨਜੀਤ ਚੰਨੀ ਨੂੰ ਜਿਹੜਾ ਸੰਸਦ ਦੇ ਵਿੱਚ ਚੰਗੀ ਕਾਰਵਾਈ ਦਾ ਇਨਾਮ, ਉਹ ਕੱਲ੍ਹ ਕਤਲਗੜ੍ਹ ਸਾਹਿਬ ਗਿਆ, ਚਮਕੌਰ ਸਾਹਿਬ ਗੁਰੂ ਘਰ। ਉਸ ਤੋਂ ਬਾਅਦ ਜਿਹੜਾ ਪ੍ਰੈਸ ਨੂੰ ਗੱਲ ਕੀਤੀ ਹੈ, ਸਿੱਧੀ ਇਹੀ ਕੀਤੀ ਹੈ। ਉਹ ਕਹਿੰਦੇ ਕਿਹੜੀ ਸਰਕਾਰ ਹੈ, ਕੀ ਦੇਊਗੀ ਜੀ ਤੁਹਾਨੂੰ, ਜਿਹੜੀ ਤਨਖਾਹ ਦੇ ਨਹੀਂ ਸਕਦੀ, ਪੈਨਸ਼ਨਾਂ ਦੇ ਨਹੀਂ ਸਕਦੀ, ਪੈਸਾ ਹੈ ਨਹੀਂ, ਗੱਲਾਂ ਐਡੀਆਂ ਕਰਦੀ ਹੈ ਅਤੇ ਦਿੱਲੀ ਵਾਲੇ ਸਾਨੂੰ ਲੁੱਟਣ ਲਈ ਆਏ ਹੋਏ ਨੇ। ਜਾਣੀ ਸਭ ਜਿਹੜੀ ਗੱਲ ਹੈ ਉਹ ਦਿੱਲੀ ਵਾਲੇ 'ਤੇ ਪੈ ਰਹੀ ਹੈ। ਤੋ ਇਸ ਵੈਸੇ ਇੱਕ ਗੱਲ ਜਿਹੜੀ ਦੂਜੀ ਹੈ, ਤਰਕ ਦੀ ਗੱਲ ਕਰੀਏ ਆਪਾਂ, ਆਪਾਂ ਛੱਡੋ ਭਾਵੁਕ ਹੋ ਕੇ ਨਾ ਕਰੋ। ਤੁਹਾਨੂੰ ਲੱਗਦਾ ਹੋਊ ਕਿ ਮੈਂ ਜਿਹੜਾ ਬਹੁਤ ਵਾਰ ਉਹੀ ਕਹਿ ਦਿੰਦਾ ਕਿ ਕਬੀਰਾ ਖੜਾ ਬਾਜ਼ਾਰ ਮੇਂ ਸਭ ਕੀ ਮੰਗੇ ਖੈਰ, ਸਭ ਕੀ ਮੰਗੇ ਖੈਰ, ਨਾ ਕਹੀਂ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਭਾਈ ਸੱਚੀ ਗੱਲ ਹੈ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਕੇਜਰੀਵਾਲ ਕਿਹੜਾ ਮੈਂ ਚਾਚੇ ਦਾ ਮੁੰਡਾ, ਮੈਂ ਉਹਦੀ ਗੱਲ ਕਰੂੰ ਜਾਂ ਮੈਂ ਮੈਂ ਤਾਂ ਪੰਜਾਬ ਦੀ ਗੱਲ ਕਰੂੰਗਾ। ਅਤੇ ਮੈਂ ਜੇ ਨਿਰਪੱਖ ਹੋ ਵੀ ਗੱਲ ਕਰਾਂ ਨਾ ਤਾਂ ਵੀ ਇਹ ਗੱਲ ਸਾਫ਼ ਹੈ, ਸੱਚਮੁੱਚ ਹੀ ਕਲੀਅਰ ਆਮ ਬੰਦੇ ਨੂੰ। ਹੁਣ ਤੁਸੀਂ ਕਿਹੜੀ ਇਹਨਾਂ ਨੇ ਸਰਵੇ ਕੀਤਾ ਜੀ, ਦੱਸੋ ਇਹਨਾਂ ਨੇ ਕਿਹੜਾ ਸਰਵੇ ਕੀਤਾ?
ਕਦੋਂ ਕਿਹਨੇ ਮੰਗਿਆ ਸੀ ਲੈਂਡ ਪੂਲਿੰਗ? ਕਦੋਂ ਇਹਨਾਂ ਨੇ ਆਪਣੀ ਮੈਨੀਫੈਸਟੋ 'ਚ ਪਾਇਆ ਸੀ ਕਿ ਜਦੋਂ ਅਸੀਂ ਸਰਕਾਰ ਸਾਡੀ ਬਣ ਗਈ, ਅਸੀਂ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਤੁਹਾਡੀ ਜ਼ਮੀਨ ਅਕਵਾਇਰ ਕਰਕੇ ਇੱਥੇ ਸ਼ਹਿਰ ਵਸਾਵਾਂਗੇ, ਲੋੜ ਹੋਵੇ ਨਾ ਲੋੜ ਹੋਵੇ ਤਾਂ ਪਾਓ ਸਾਨੂੰ ਵੋਟ। ਇਹ ਉਹਨਾਂ ਨੇ ਮੈਨੀਫੈਸਟੋ ਸੀ। ਜਿਹੜਾ ਕੁਛ ਮੈਨੀਫੈਸਟੋ ਸੀ ਉਹ ਤਾਂ ਕਰ ਨਹੀਂ ਰਹੇ, ਇਹ ਨਵੀਂ ਗੱਲ ਸ਼ੁਰੂ ਕਰ ਲਈ ਕੇਜਰੀਵਾਲ ਨੇ। ਤਾਂ ਫਿਰ ਅਗਲੀ ਗੱਲ ਕਿ ਲੋਕ ਮੰਗ ਨਹੀਂ ਕਰ ਰਹੇ, ਤੁਸੀਂ ਸਰਵੇ ਨਹੀਂ ਕੀਤਾ, ਲੋਕ ਮੰਗ ਨਹੀਂ ਕਰ ਰਹੇ। ਹੁਣ ਲੋਕ ਮੰਗ ਕਰ ਰਹੇ ਨੇ ਵੀ ਚਲੋ ਸਾਨੂੰ ਇਹ ਦੱਸੋ, ਦੂਰ ਜਾਣ ਦੀ ਲੋੜ ਨਹੀਂ, ਚੰਡੀਗੜ੍ਹ ਦੇ ਆਲੇ ਦੁਆਲੇ ਦੱਸ ਦਿਓ ਸਾਨੂੰ, ਜੀਰਕਪੁਰ, ਡੇਰਾਬੱਸੀ, ਖਰੜ, ਕੁਰਾਲੀ, ਨਿਊ ਚੰਡੀਗੜ੍ਹ ਜਿਹਨੂੰ ਮੁੱਲਾਂਪੁਰ ਗਰੀਬਦਾਸ ਕਹਿੰਦੇ ਆ, ਇੱਥੇ ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ, ਇੱਥੇ ਜਿਹੜੀਆਂ ਸੁਸਾਇਟੀਆਂ ਬਣੀਆਂ, ਕਿਉਂਕਿ ਚੰਡੀਗੜ੍ਹ 'ਚ ਤਾਂ ਬਹੁਤ ਔਖਾ ਹੁਣ ਲੈਣਾ, ਲੋਕ ਜੀਰਕਪੁਰ ਬਨੂੜ ਤੱਕ ਆਏ ਹੋਏ ਨੇ, ਬਨੂੜ ਇੱਕ ਸੁਸਾਇਟੀ ਹੈ ਇੱਥੇ ਤੱਕ, ਬਨੂੜ ਤੋਂ ਲਾਂਡਰਾ ਜਾਓ, ਦੇਖੋ ਤੁਸੀਂ ਦੋਨੇ ਪਾਸੇ ਕਿਵੇਂ ਜ਼ਮੀਨਾਂ ਪਲਾਟ ਕੱਟੇ ਪਏ ਨੇ, ਸੁਸਾਇਟੀਆਂ ਬਣੀਆਂ ਨੇ। ਕਦੇ ਦੇਖਿਆ ਉਹਨਾਂ 'ਚ ਕੋਈ ਰਹਿੰਦਾ? ਕਿੰਨਾ ਚਿਰ ਹੋ ਗਿਆ? ਕਿੰਨੀ ਆਕੂਪੈਂਸੀ? ਆਕੂਪੈਂਸੀ ਚਾਲੀ ਪੈਂਤੀ ਪੈਂਤੀ ਪਰਸੈਂਟ ਤੋਂ ਵੀ ਘੱਟ ਹੈ, ਜਿਹੜੀ ਜਿੱਥੇ ਸੌ ਚੋਂ ਸੱਤਰ ਪਲਾਟ ਖਾਲੀ ਪਏ ਹੋਣ, ਪੈਂਹਠ ਜਿਹੜਾ ਘਰ ਖਾਲੀ ਪਏ ਹੋਣ, ਸੁਸਾਇਟੀਆਂ 'ਚ ਫਲੈਟ ਖਾਲੀ ਪਏ ਹੋਣ, ਉਹਦਾ ਕੀ ਮਤਲਬ ਹੈ ਜੀ? ਤੁਸੀਂ ਹੁਣ ਹੋਰ ਕੱਟ ਦੋਗੇ ਤੇ ਫਿਰ ਨਿਕਲੂ ਕੀ ਉਹਦੇ ਚੋਂ? ਕਿਉਂ ਨਾ ਫਿਰ ਸੱਤ ਪਿੰਡ ਇਕੱਠੇ ਹੋ ਕੇ ਕਹਿਣ ਮੋਹਾਲੀ ਦੇ ਵੀ ਅਸੀਂ ਨਹੀਂ ਆਉਣਾ, ਆ ਕੇ ਦੇਖੋ, ਅਸੀਂ ਨਹੀਂ ਤੁਹਾਡੀ ਆਪਣੀ ਜ਼ਮੀਨ ਦੇਣੀ। ਥਾਂ ਥਾਂ 'ਤੇ ਮਤੇ ਪੈ ਰਹੇ ਨੇ। ਤੋ ਇਹਦਾ ਮਤਲਬ ਉਹਨਾਂ ਗੱਲ ਹੁਣ ਕਹਿੰਦੇ ਉਹ, ਇੱਕ ਤਾਂ ਇਹ ਦੱਸੋ ਸਾਨੂੰ ਵੀ ਜਿਹੜੇ ਪਹਿਲੀਆਂ ਕਲੋਨੀਆਂ ਕੱਟੀਆਂ ਹੋਈਆਂ ਸੀ, ਚਾਹੇ ਲੁਧਿਆਣਾ ਪਟਿਆਲੇ ਤੇ ਤਾਂ ਮੈਂ ਗਵਾਹ, ਪਟਿਆਲੇ ਹਾਲੇ ਤੱਕ ਨਹੀਂ ਡਿਵੈਲਪ ਹੋਇਆ ਪੂਰਾ। ਤੋ ਜੇ ਤੁਸੀਂ ਉਹ ਮੈਕਸ ਦੇਖੋ ਤਾਂ ਸਹੀ, ਕਿੰਨੇ ਸਾਲ ਹੋ ਗਏ, ਕਿਲੋ ਕਿਲੋਮੀਟਰ ਤੇ ਕਦੀ ਕੋਠੀ ਪਈ ਹੈ, ਮਤਲਬ ਹਾਲ ਤਾਂ ਇਹ ਹੋਇਆ ਪਿਆ। ਜਦੋਂ ਤੁਸੀਂ ਅਰਬਨ ਸਟੇਟ ਇੰਨੇ ਸਾਲਾਂ 'ਚ ਮੈਂ ਉੱਥੇ ਰਹਿਣਾ, ਮੈਨੂੰ ਪਤਾ ਨਾ ਇਸ ਗੱਲ ਦਾ। ਤੋ ਲੋਕਾਂ ਦੀ ਇੱਕ ਤਾਂ ਇਹ ਮੰਗ ਹੈ ਜੀ ਸਾਨੂੰ ਇਹ ਦੱਸੋ ਪਹਿਲੇ ਵਾਲੇ ਕਿੰਨੇ ਕੁ ਹੋ ਗਏ, ਜੇ ਨਹੀਂ ਹੋਏ ਤਾਂ ਕਿਉਂ ਨਹੀਂ ਹੋਏ, ਇਹ ਵੀ ਦੱਸੋ ਜੇ ਸਰਵੇ ਕਰਨਾ। ਦੂਜਾ, ਜਿਨ੍ਹਾਂ ਤੋਂ ਜ਼ਮੀਨਾਂ ਲਈਆਂ ਸੀ, ਜਿਨ ਜਿਹੜੇ ਮਾਲਕ ਹੁੰਦੇ ਸੀ ਕਿਸੇ ਟਾਈਮ, ਉਹ ਕੀ ਕਰਦੇ ਨੇ, ਉਹਨਾਂ ਦੀ ਆਰਥਿਕ ਹਾਲਤ ਕੀ ਹੈ, ਦੱਸੋ ਸਾਨੂੰ। ਉਦੋਂ ਤਾਂ ਪੈਸਾ ਵੀ ਮਿਲਿਆ ਸੀ, ਹੁਣ ਤਾਂ ਪੈਸਾ ਵੀ ਨਹੀਂ ਮਿਲਣਾ, ਹੁਣ ਤਾਂ ਜ਼ਮੀਨ ਮਿਲਣੀ ਹੈ, ਪਤਾ ਨਹੀਂ ਕਦੋਂ ਡਿਵੈਲਪ ਹੋਣੀ ਹੈ। ਅਤੇ ਜੇ ਇਹ ਹਾਲਤ ਹੈ ਡਿਵੈਲਪ ਤਾਂ ਹੋਣ ਦੇ ਪੰਜਾਹ ਸਾਲ ਲੱਗ, ਪੰਜਾਹ ਸਾਲਾਂ 'ਚ ਉਹਨਾਂ ਦਾ ਕੀ ਬਣੂ? ਤੁਸੀਂ ਤਾਂ ਡੇਢ ਸਾਲ ਬਾਅਦ ਚਲੇ ਜਾਣਾ, ਤੁਹਾਡੇ ਕੋਲ ਕੀ ਗਰੰਟੀ ਹੈ? ਮਤਲਬ ਜਿਹੜੀ ਸਰਕਾਰ ਕਰਜ਼ੇ 'ਤੇ ਚੱਲਦੀ ਹੋਵੇ ਉਹਦੇ ਕੋਲ, ਮੈਂ ਨਹੀਂ ਕਹਿੰਦਾ ਇਹ ਗੱਲ, ਚਰਨਜੀਤ ਚੰਨੀ ਨੇ ਕੱਲ੍ਹ ਇਹ ਸਵਾਲ ਖੜ੍ਹਾ ਕੀਤਾ ਕਿ ਇਹਦੇ ਕੋਲ ਗਰੰਟੀ ਕੀ ਹੈ ਜੀ? ਇਹ ਤਾਂ ਮੈਂ ਕਹੂੰ ਮੈਂ ਕਿ ਉਹ ਤਾਂ ਲੋਕਾਂ ਨੇ ਤੋਰਨਾ ਜਾਂ ਰੱਖਣਾ ਹੈ, ਸਰਕਾਰ ਤਾਂ ਵਿਰੋਧੀ ਜਿਹੜੇ ਕਹਿ ਰਹੇ, ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ। ਹੁਣ ਇਹ ਸਾਰੀ ਗੱਲ ਦੇ ਵਿੱਚ ਇੱਕ ਦੋ ਤਿੰਨ ਸਵਾਲ ਖੜ੍ਹੇ ਹੋ ਗਏ ਕਿ ਇੱਕ ਤਾਂ ਅਰਬਨ ਸਟੇਟ ਦੀ ਲੋੜ ਕੀ ਹੈ, ਇੱਕ ਜਿਹੜੇ ਪਹਿਲੇ ਕਿਉਂ ਨਹੀਂ ਚ- ਚੱਲ ਰਹੇ ਪੂਰੇ, ਡਿਵੈਲਪ ਕਿਉਂ ਨਹੀਂ ਹੋ ਰਹੇ, ਤੀਜਾ ਜਿਹੜੇ ਬਣਾਓਗੇ ਕਿਵੇਂ, ਤੁ- ਤੁਹਾਡੇ ਕੋਲ ਕੀ ਗਾਰੰਟੀ ਹੈ ਕਿ ਅਗਲੇ ਦਸ, ਪੰਦਰਾਂ, ਵੀਹ, ਚਾਲੀ ਸਾਲ 'ਚ ਉਹ ਡਿਵੈਲਪ ਹੋ ਜਾਣਗੇ ਤੇ ਕਿਸਾਨ ਜਾਣਗੇ ਕਿੱਥੇ, ਪਹਿਲੇ ਕਿਸਾਨ ਕਿੱਥੇ ਗਏ ਸੀ? ਸਵਾਲ ਤਾਂ ਹੈ ਨਾ ਇਹ, ਇਹਨਾਂ ਦਾ ਜਵਾਬ ਲੈਣਾ ਤਾਂ ਜ਼ਰੂਰੀ ਹੈ। ਤਾਂ ਹੁਣ ਇਹ ਸਾਰੀ ਗੱਲ ਨੂੰ ਭਾਂਪ ਲਿਆ ਮਾਲਵਿੰਦਰ ਸਿੰਘ ਕੰਗ ਨੇ। ਦੇਖੋ, ਮਾਲਵਿੰਦਰ ਸਿੰਘ ਕੰਗ ਪੰਜਾਬ ਯੂਨੀਵਰਸਿਟੀ 'ਚ ਪੜ੍ਹਿਆ, ਬੀਜੇਪੀ 'ਚ ਰਿਹਾ, ਫਿਰ ਇੱਧਰ ਆ ਕੇ ਐਮਪੀ ਬਣ ਗਿਆ, ਬੁਲਾਰਾ ਵਧੀਆ ਬੋਲਦਾ, ਇਹ ਸਾਰੀ ਗੱਲ ਠੀਕ ਹੈ। ਹੁਣ ਉਹ ਪਾਰਟੀ ਨੂੰ ਸਲਾਹ ਦੇ ਰਿਹਾ ਕਿ ਤੁਸੀਂ ਜਿਹੜੀ ਪਾਰਟੀ ਆਪਣੇ ਐਮਐਲਏ ਤੇ ਮੰਤਰੀਆਂ ਨੂੰ ਬੁਲਾ ਕੇ ਜਿਹੜੀ ਕਲਾਸ ਲਾ ਰਹੀ ਹੈ, ਸਿਖਾ ਰਹੇ ਨੇ ਕਿ ਤੁਸੀਂ ਲਾ ਕੇ ਕਿਵੇਂ ਜਾ ਕੇ ਦਿਖਾਉਣਾ ਨੀਤੀ ਨੂੰ, ਲੋਕਾਂ ਨੂੰ ਕਿਵੇਂ ਕਨਵਿੰਸ ਕਰਾਉਣਾ, ਉਹ ਆਪਣੀ ਉਹਨਾਂ ਲੋਕਾਂ ਨੂੰ ਕਹਿ ਰਿਹਾ ਕਿ ਤੁਹਾਨੂੰ ਮੈਂ ਸਲਾਹ ਦਿੰਦਾ, ਕੇਜਰੀਵਾਲ ਸਾਹਿਬ, ਮਾਨ ਸਾਹਿਬ, ਸਮਝ ਲਓ ਤੇ ਤੁਸੀਂ ਕਿਸਾਨਾਂ ਨਾਲ ਗੱਲ ਕਰੋ, ਤੁਸੀਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰੋ, ਫਿਰ ਕਿਤੇ ਮਤਲਬ ਇੱਕ ਕਿਸਮ ਦੀ ਸਿੱਧੇ ਤੌਰ ਤੇ ਉਹ ਤਾਂ ਹਮਾਇਤ ਕਰ ਰਿਹਾ, ਵਕਾਲਤ ਕਰ ਰਿਹਾ। ਮੰਨ ਲਓ ਕਿਸਾਨਾਂ ਨਾਲ ਗੱਲ ਹੋ ਗਈ, ਕਿਸਾਨ ਕੀ ਕਹਿਣਗੇ ਕਿ ਹਾਂਜੀ ਠੀਕ ਹੈ, ਤੁਸੀਂ ਬਣਾ ਲਓ ਅਰਬਨ ਸਟੇਟ, ਕਹਿਣਗੇ ਕਿਸਾਨ? ਕਿਸਾਨ ਤਾਂ ਭਰੇ ਪਏ ਨੇ, ਉਹ ਤਾਂ ਉਹ ਤਾਂ ਆਰ ਪਾਰ ਦੀ ਲੜਾਈ ਲਈ ਤਿਆਰ ਬੈਠੇ ਨੇ। ਉਹ ਤਾਂ ਮੈਨੂੰ ਕਹਿੰਦਾ ਜੀ ਸਾਡੇ ਕੋਲ ਇਹ ਨਾ ਸਮਝੋ ਅਸੀਂ ਤਾਂ ਅਸੀਂ ਤਾਂ ਵੱਟ ਪਿੱਛੇ ਕੱਲ੍ਹ ਉਗਰਾਹਾਂ ਨੇ ਕਿਹਾ ਸੀ, ਉਹ ਤਾਂ ਵੱਟ ਪਿੱਛੇ ਬੰਦਾ ਮਾਰ ਦਿੰਦੇ ਆ ਤੇ ਇਹ ਸਾਡੀ ਜ਼ਮੀਨ 'ਤੇ ਕਬਜ਼ਾ ਕਰਨਗੇ। ਲੋਕ ਕਈਆਂ ਕਹਾਣੀਆਂ ਤਿਆਰ, ਲੋਕਾਂ ਨੇ ਤਾਂ ਇਸ ਤਰ੍ਹਾਂ ਦੇ ਡਰਾਵੇ ਦੇਣੇ ਸ਼ੁਰੂ ਕਰਤੇ, ਵੜ ਕੇ ਦੇਖੋ। ਤਾਂ ਐਮਐਲਏ ਅੰਦਰੋਂ ਡਰੇ ਹੋਏ ਨੇ ਵੀ ਅਸੀਂ ਕਿਵੇਂ ਜਾਈਏ, ਉਹ ਕਹਿੰਦੇ ਜਾਓ। ਇਹ ਸਾਰੇ ਹਾਲਾਤ 'ਚ ਮਾਲਵਿੰਦਰ ਕੰਗ ਉਲਟ ਕਹਿ ਰਿਹਾ ਕਿ ਤੁਸੀਂ ਇਹ ਉਹਨਾਂ ਨਾਲ ਗੱਲ ਕਰੋ। ਜ਼ਮੀਨ ਵੀ ਬਹੁਤ ਆ ਨਾ, ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਹੈ, ਔਰ ਜਿਹਦਾ ਸਿੱਧਾ ਅਸਰ ਪੰਜਾਬ ਦੀ ਪੈਦਾਵਾਰ 'ਤੇ ਪੈਣਾ ਹੈ, ਔਰ ਜਿਹਦੀ ਲੋੜ ਨਹੀਂ ਜਿਹੜਾ ਉਹ ਉਹ ਤੁਸੀਂ ਉਪਜਾਊ ਜ਼ਮੀਨ ਨੂੰ ਇਸ ਤਰੀਕੇ ਨਾਲ ਵਰਤੋਗੇ। ਕੋਈ ਕੋਈ ਕਨਵਿੰਸਿੰਗ ਪੁਆਇੰਟ ਹੀ ਨਹੀਂ ਹੈ, ਕੋਈ ਤਰਕ ਹੀ ਨਹੀਂ ਹੈ ਇਹਨਾਂ ਕੋਲ। ਜੇ ਤਰਕ ਹੁੰਦਾ, ਮਾਨ ਸਾਹਿਬ ਕੱਲ੍ਹ ਮੰਜੇ 'ਤੇ ਬੈਠੇ ਸੀ ਇੱਥੇ ਸਮਰਾਲੇ ਕੋਲ ਇੱਕ ਪਿੰਡ 'ਚ, ਉੱਥੇ ਕਿਉਂ ਨਹੀਂ ਗੱਲ ਕੀਤੀ? ਉੱਥੇ ਸਮਝਾਉਂਦੇ ਕਿਸਾਨਾਂ ਨੂੰ, ਕਿਉਂ ਨਹੀਂ ਸਮਝਾਇਆ? ਤੇ ਮਾਨ ਸਾਹਿਬ ਤਾਂ ਆਪ ਆਏ ਨਹੀਂ, ਉਹਨਾਂ ਤੋਂ ਉਹਨਾਂ ਤਾਂ ਕੱਢ ਹੀ ਦਿੱਤਾ। ਉਹ ਵੀ ਹੋ ਸਕਦਾ ਕਿ ਯੂ ਟਰਨ ਦਾ ਇੱਕ ਰਸਤਾ ਹੀ ਰੱਖਿਆ ਹੋਵੇ, ਕੁਛ ਵੀ ਹੋ ਸਕਦਾ ਹੈ, ਸਿਆਸਤ ਹੈ ਨਾ ਇਹ। ਲੇਕਿਨ ਮੇਰਾ ਸਵਾਲ ਤਾਂ ਇਹ ਹੈ ਕਿ ਮਾਲਵਿੰਦਰ ਜਿਹੜੀ ਕੰਗ ਨੇ ਗੱਲ ਕੀਤੀ ਹੈ, ਜਿਹੜਾ ਨੀਤੀ ਦੇ ਖਿਲਾਫ ਇੱਕ ਕਿਸਮ ਦੀ ਉਹਦੀ ਆਵਾਜ਼ ਉੱਠੀ ਹੈ, ਕੀ ਉਹ ਆਵਾਜ਼ ਉਹ ਲੋਕਾਂ ਦੀ ਜਾਂ ਇਹਨਾਂ ਦੇ ਲੀਡਰਾਂ ਦੀ ਆਵਾਜ਼ ਹੈ?
ਜਾਂ ਉਹ ਜਾਣਬੁੱਝ ਕੇ ਉਹ ਤੋਂ ਕਰਾਇਆ ਗਿਆ? ਇਹ ਇੱਕ ਸਵਾਲ ਹੈ। ਜੇ ਤਾਂ ਲੀਡਰਾਂ ਦੀ ਆਵਾਜ਼ ਹੈ, ਫਿਰ ਉਹ ਕਾਫਲਾ ਬਣ ਜੂ। ਅਕੇਲਾ ਹੀ ਚਲਾ ਜਾਨਬੇ ਮੰਜ਼ਿਲ, ਮਗਰ ਲੋਕ ਸਾਥ ਆਤੇ ਕਿ ਕਾਫਲਾ ਬਣਤਾ ਗਿਆ। ਕੀ ਉਹ ਕਾਫਲਾ ਬਣੂ? ਲੋਕ ਉਹਦੇ ਨਾਲ ਆਉਣਗੇ, ਹੋਰ ਲੀਡਰ ਆਉਣਗੇ ਵੀ ਹਾਂਜੀ ਇਹ ਕਰੋ। ਤੇ ਜਿਹੜਾ ਉਹਨਾਂ ਨੂੰ ਕਿਹਾ ਡਰਾਇਆ ਜਾ ਰਿਹਾ ਵੀ ਜੇ ਤੁਸੀਂ ਨਹੀਂ ਕੁਝ ਕੀਤਾ ਤਾਂ ਅਸੀਂ ਜਾਵਾਂਗੇ ਉੱਥੇ, ਤੁਹਾਨੂੰ ਟਿਕਟ ਨਹੀਂ ਦੇਣੀ। ਤੋ ਇਹਦਾ ਜਸਟੀਫਿਕੇਸ਼ਨ, ਵੱਡੇ ਬਾਦਲ ਸਾਹਿਬ ਵੀ ਤਾਂ ਕਾਲੇ ਕਾਨੂੰਨਾਂ ਦੀ ਗੱਲ ਕਰ ਰਹੇ ਸੀ, ਇਹ ਵੀ ਸਾਰੇ ਕਰਦੇ ਸੀ। ਜਦੋਂ ਉਹਨਾਂ ਨੇ ਦੇਖਿਆ ਵੀ ਕਿਸਾਨ ਜਿਹੜੇ ਨੇ, ਮਤਲਬ ਇਹ ਤਾਂ ਬਹੁਤ ਗਲਤ ਆਪਾਂ ਸਟੈਂਡ ਲੈ ਲਿਆ, ਨਾਲ ਦੀ ਨਾਲ ਆਪਦੀ ਮੰਤਰੀਸ਼ਿਪ ਵੀ ਛੱਡੀ ਜਿਵੇਂ ਵੀ ਮਿਲੀ ਸੀ ਉਹਨਾਂ ਨੂੰ, ਤੇ ਉਹ ਆ ਕੇ ਕਿਸਾਨਾਂ ਦੇ, ਚਾਹੇ ਕਿਸਾਨਾਂ ਨੇ ਕਿਹਾ ਪਹਿਲਾਂ ਆਉਣਾ ਸੀ, ਹੁਣ ਤਾਂ ਤੁਹਾਡੀ ਮਜਬੂਰੀ ਹੈ। ਇਹੀ ਗੱਲ ਇੱਧਰ ਹੋਣੀ ਹੈ। ਜੇ ਮਾਲਵਿੰਦਰ ਕੰਗ ਸਹੀ ਹੈ ਤੇ ਉਸੇ ਤਰੀਕੇ ਨਾਲ ਜਦੋਂ ਲੋਕ ਜੰਪ ਕਰਨਗੇ ਇਹਦੇ ਹੱਕ 'ਚ ਵੀ ਅਸੀਂ ਤਾਂ ਇਹਦੇ ਵਿਰੋਧ ਕਰ ਰਹੇ ਹਾਂ ਲੈਂਡ ਪੂਲਿੰਗ, ਕਿਸਾਨਾਂ ਦੇ ਹੱਕ 'ਚ ਆਉਣਗੇ, ਉਦੋਂ ਫਿਰ ਲੋਕ ਕਹਿਣਗੇ ਮਜਬੂਰੀ ਹੈ, ਪਹਿਲਾਂ ਕਿਉਂ ਨਾ ਬੋਲਿਆ, ਕੰਗ ਵਾਂਗੂ ਕਿਉਂ ਨਹੀਂ ਬੋਲੇ ਜਦੋਂ ਸਭ ਤੋਂ ਜਦੋਂ ਬੋਲ ਸਕਦੇ ਸੀ। ਤੇ ਬਾਬੇ ਨਾਨਕ ਨੇ ਵੀ ਤਾਂ ਸਾਨੂੰ ਇਹੀ ਕਿਹਾ, ਸੱਚ ਸੁਣਾਈ ਸੱਚ ਕੀ ਵੇਲਾ, ਸੱਚ ਸੁਣਾਈ ਸੀ ਸੱਚ ਕੀ ਵੇਲਾ, ਵੇਲਾ ਤਾਂ ਹੋਣਾ ਸੱਚ ਬੋਲਣ ਦਾ। ਲੇਕਿਨ ਮੇਰਾ ਜਿਹੜਾ ਇੱਕ ਸਵਾਲ ਤੁਹਾਨੂੰ ਮੈਂ ਸ਼ੁਰੂ 'ਚ ਕੀਤਾ ਸੀ ਕਿ ਜਿਹੜਾ ਇਹ ਕੰਗ ਬੋਲਿਆ ਹੈ, ਕੀ ਆਪ ਬੋਲਿਆ, ਆਜ਼ਾਦਾਂ ਆਜ਼ਾਦਾਨਾ ਤੌਰ ਤੇ ਬੋਲਿਆ ਜਾਂ ਬੁਲਾਇਆ ਗਿਆ? ਜੇ ਤਾਂ ਆਪ ਬੋਲਿਆ ਤਾਂ ਉਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਕਿਉਂਕਿ ਹਲੇ ਪਏ ਨੇ, ਹੁਣ ਤਾਂ ਜਿੱਤਿਆ ਤੇ ਉਹ ਐਮ ਪੀ ਹੈਗਾ, ਠੀਕ ਹੈ, ਉਹਨੂੰ ਉਹ ਆਪਣੀ ਗੱਲ ਕਰ ਸਕਦਾ। ਉਹਨੂੰ ਲੱਗਦਾ ਕਿ ਜੇ ਮੈਂ ਪਿੰਡਾਂ 'ਚ ਲੋਕਾਂ ਕੋਲ ਜਾਣਾ ਹੈ ਤਾਂ ਮੈਨੂੰ ਇਹ ਗੱਲ ਕਰਨੀ ਬਣਦੀ ਹੈ, ਫਿਰ ਤਾਂ ਉਹ ਉਹਨਾਂ ਲੀਡਰਾਂ 'ਚੋਂ ਜਿਹੜੇ ਲੋਕਾਂ ਦੀ ਨਬਜ਼ ਪਛਾਣਦੇ ਨੇ, ਫਿਰ ਤਾਂ ਉਹਨਾਂ 'ਚੋਂ ਆ ਉਹ, ਇਹ ਉਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਜੇ ਕੋਈ ਰਣਨੀਤੀ ਹੈ ਆਮ ਆਦਮੀ ਪਾਰਟੀ ਦੀ ਕਿ ਠੀਕ ਹੈ ਜੀ, ਹੁਣ ਆਪਾਂ ਹੋ ਗਏ ਔਖੇ, ਯੂ ਟਰਨ ਤਾਂ ਮਿੰਟ 'ਚ ਲੈਂਦੇ ਨੇ, ਤੇ ਆਪਾਂ ਕੋ ਕਰੀਏ ਕਿ ਠੀਕ ਹੈ ਤੁਸੀਂ ਗੱਲ ਕਰ ਲਓ ਕਿਸਾਨ ਕਰਕੇ ਜੀ, ਠੀਕ ਹੈ ਆਪਾਂ ਵਾਪਸ ਲੈ ਲੈਂਦੇ ਹਾਂ। ਕਿਸਾਨਾਂ ਦੇ ਕੋਲ ਇੱਕ ਇਸੇ ਤਰ੍ਹਾਂ ਇਤਿਹਾਸ ਤੁਹਾਡਾ ਪ੍ਰੇਰਨਾ ਸਰੋਤ ਬਣਦਾ ਹੁੰਦਾ, ਜਿਵੇਂ ਹੁਣੇ ਬਣਿਆ। ਇਤਿਹਾਸ ਦਾ ਫਾਇਦਾ ਕੀ ਹੈ ਪੜ੍ਹਨ ਦਾ? ਆਹੀ ਫਾਇਦਾ ਹੁੰਦਾ। ਜਦੋਂ ਅਸੀਂ ਕਹਿੰਦੇ ਨਾ ਕਿ ਕਿ ਜਿਹੜਾ ਜਿਹੜਾ ਬੰਦਾ ਇੱਕ ਕਦਮ ਪਿੱਛੇ ਨਹੀਂ ਚੱਲਦਾ ਸੀ ਮੋਦੀ ਵਰਗਾ, ਤੇ ਉਹ ਬੰਦਾ ਫਿਰ ਜਦੋਂ ਆ ਕੇ ਕਹਿੰਦਾ ਜੀ ਸਰ ਮੈਥੋਂ ਹੀ ਜਿਹੜਾ ਹੈ ਗਲਤੀ ਹੋ ਗਈ ਕੋਈ, ਜਿਹੜਾ ਮੈਂ ਸਮਝਾ ਨਹੀਂ ਸਕਿਆ, ਤੇ ਜੇ ਕੇਜਰੀਵਾਲ ਮਜੀਠੀਆ ਤੋਂ ਮਾਫੀ ਮੰਗ ਸਕਦਾ, ਇੱਥੇ ਕੀ ਕਿੰਨਾ ਕੁ ਟਾਈਮ ਲੱਗੂ ਕਹਿਣ ਨੂੰ? ਹਾਂਜੀ ਠੀਕ ਹੈ ਜੀ, ਜੇ ਤੁਸੀਂ ਨਹੀਂ ਚਾਹਤੇ ਠੀਕ ਹੈ, ਆਪ ਨਹੀਂ ਚਾਹਤੇ, ਹਮ तो ये चाहते थे, नहीं चाहते कोई बात नहीं। ਲੇਕਿਨ ਜੇ ਕਹਿ ਵੀ ਹੁਣ ਦੇਣਗੇ ਫਿਰ ਵੀ ਲੋਕਾਂ ਨੇ ਮਾਫ ਨਹੀਂ ਕਰਨਾ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆ ਗਈ ਕਿ ਤੁਸੀਂ ਸਾਡਾ ਇੰਨੀ ਐਨਰਜੀ ਵੇਸਟ ਕਰਾਤੀ। ਤੁਸੀਂ ਇਹਦਾ ਮਤਲਬ ਇਹ ਤੁਹਾਡੀ ਰਣਨੀਤੀ ਸੀ ਕਿ ਜਿਹੜੇ ਮਸਲਿਆਂ ਤੇ ਅਸੀਂ ਗੱਲ ਕਰਨੀ ਸੀ, ਜਿਹੜੇ ਪੰਜਾਬ ਦੇ ਮਸਲੇ ਬੁਨਿਆਦੀ ਮੁੱਦਿਆਂ ਤੇ ਗੱਲ ਕਰਨੀ ਸੀ, ਉਹ ਤੋਂ ਤੁਸੀਂ ਲੋਕਾਂ ਦਾ ਧਿਆਨ ਹਟਾਇਆ। ਲੋਕ ਇਹ ਸਮਝਣਗੇ ਫਿਰ ਜਿਹੜੀ ਸੱਪ ਦੇ ਮੂੰਹ 'ਚ ਕੋੜ ਕਿਰਲੀ ਹੈ ਜੀ, ਹੁਣ ਤਾਂ ਇਹ ਤਾਂ ਸਮਝਣਾ ਪਏਗਾ। ਪਰ ਮੈਂ ਫਿਰ ਇਹ ਵੀਡੀਓ ਲੰਬੀ ਨਹੀਂ ਮੈਂ ਕਰਨੀ, ਮੈਂ ਸਿਰਫ ਇਹ ਕਹਿਣਾ ਕਿ ਜਿਹਦਾ ਮਾਲਵਿੰਦਰ ਕੰਗ ਨੇ ਜੋ ਕਿਹਾ ਠੀਕ ਹੈ। ਪਹਿਲੀ ਤਾਂ ਗੱਲ ਇੱਕ ਹੈ ਕਿ ਮਾਲਵਿੰਦਰ ਕੰਗ ਠੀਕ ਹੈ, ਆਪਦੇ ਤੌਰ ਤੇ ਕਹਿ ਰਿਹਾ, ਪਾਰਟੀ ਕਹਾ ਰਹੀ ਹੈ ਇਹ ਨਹੀਂ ਪਤਾ, ਲੇਕਿਨ ਜਿਹੜਾ ਉਹਨੇ ਸਟੈਪ ਲਿਆ ਉਹ ਠੀਕ ਲਿਆ। ਲੋਕਾਂ ਨਾਲ ਗੱਲ, ਕਿਸਾਨਾਂ ਨਾਲ ਗੱਲ ਕਰੋ ਤੇ ਨਾਲੇ ਇਹ ਦੱਸੋ ਸਰਵੇ ਕਰਕੇ ਕਿ ਜਿਹੜੇ ਪਹਿਲਾਂ ਬਣਾਏ ਗਏ ਫਲੈਟ ਸੀ ਕਿੰਨੇ ਸਾਲਾਂ 'ਚ ਕਦੋਂ ਬਣੇ ਸੀ, ਕਦੋਂ ਦਾ ਤਿਆਰ ਹੋ ਕੇ ਲੋਕਾਂ ਨੂੰ ਦੇਣੇ ਸ਼ੁਰੂ ਕੀਤੇ, ਹਾਲੇ ਤੱਕ ਸੱਤਰ ਪਰਸੈਂਟ ਖਾਲੀ ਕਿਉਂ ਪਏ ਨੇ ਇਹ ਵੀ ਦੱਸੋ, ਉਹਨਾਂ ਦੇ ਮਾਲਕ ਕੀ ਕਰ ਰਹੇ ਨੇ ਇਹ ਵੀ ਦੱਸੋ, ਤਾਂ ਕਿ ਲੋਕ ਆਪਦਾ ਨਿਰਣਾ ਲੈ ਸਕਣ। ਇਹ ਗੱਲ ਬਹੁਤ ਜ਼ਰੂਰੀ ਹੈ। ਤੁਹਾਡਾ ਬਹੁਤ।